ਕਹਿੰਦਾ ਬਾਈ ਹੁਣ ਤੂੰ ਆਪ ਸੋਚ ਲੈ ਵੀ ਜਿਹੜੀ ਜਨਾਨੀ ਆਪਦੇ ਜਵਾਕ ਦੀ ਨਹੀਂ ਬਣੀ, ਕਹਿੰਦਾ ਉਹ ਮੇਰੀ ਤਾਂ ਕਿੱਥੋਂ ਬਣ ਜੂਗੀ। ਇਹ ਗੱਲ ਬਿਲਕੁਲ ਸੱਚ ਆ ਵੀ ਜਿਹੜੀ ਔਰਤ ਆਪਦੀ ਔਲਾਦ ਦੀ ਨਹੀਂ ਬਣ ਸਕਦੀ, ਉਹ ਘਰ ਵਾਲੀ ਦੀ ਕਿੱਥੋਂ ਬਣ ਜੂਗੀ ਬਾਈ। ਤੇ ਮੈਂ ਇਸ ਗੱਲ ਦੀ ਵੀ ਗਰੰਟੀ ਕਰਦਾ ਵੀ ਜਿਹੜੇ ਮੁੰਡੇ ਨਾਲ ਉਹ ਖੇਹ ਖਾਂਦੀ ਫਿਰਦੀ ਆ, ਜਿਹੜੇ ਮੁੰਡੇ ਨਾਲ ਉਹ ਤੁਰੀ ਫਿਰਦੀ ਆ, ਉਹ ਮੁੰਡੇ ਨੇ ਵੀ ਉਹਦੇ ਨਾਲ ਵਿਆਹ ਨਹੀਂ ਕਰਾਉਣਾ। ਉਸੇ ਮੁੰਡੇ ਨੇ ਉਹਦਾ ਬ੍ਰੇਨ ਵਾਸ਼ ਕੀਤਾ ਵੀ ਤੂੰ ਤਲਾਕ ਨਾ ਲੈ, ਵੀ ਇਹਦੇ ਕੋਲੋਂ ਤਲਾਕ ਨਾ ਲੈ। ਉਹਨੂੰ ਪਤਾ ਵੀ ਜਿਹਨੇ ਤਲਾਕ ਲੈ ਲਿਆ ਤੇ ਮੇਰੇ ਪੱਲੇ ਪਊਗੀ ਇਹ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਜਿਹੜੀ ਤੁਹਾਡੇ ਸਾਹਮਣੇ ਹੱਡ ਬੀਤੀ ਲੈ ਕੇ ਹਾਜ਼ਰ ਹੋਏ ਆ ਬਈ, ਇਹ ਵੀ ਬਾਹਲੀ ਦਰਦਨਾਕ ਹੱਡ ਬੀਤੀ ਆ। ਇਸ ਹੱਡ ਬੀਤੀ ਦੇ ਵਿੱਚ ਮੁੰਡੇ ਨਾਲ ਕੀ ਕੀ ਕੁਝ ਵਾਪਰਦਾ, ਕਿਵੇਂ ਕੁੜੀ ਲਵ ਮੈਰਿਜ ਕਰਾਉਂਦੀ ਆ, ਕਿਵੇਂ ਕੈਨੇਡਾ ਜਾ ਕੇ ਉਹ ਮੁੰਡੇ ਨੂੰ ਜੇਲ੍ਹਾਂ ਵਿਖਾਉਂਦੀ ਆ, ਕਿਵੇਂ ਉਸ ਮੁੰਡੇ ਤੇ ਕੇਸ ਚੱਲਦੇ ਆ ਤੇ ਕਿਵੇਂ ਉਹ ਮੁੰਡਾ ਕੈਨੇਡਾ ਪਹੁੰਚਦਾ, ਉਹ ਸਾਰੀ ਗੱਲ ਤੁਹਾਨੂੰ ਇਸ ਹੱਡ ਬੀਤੀ ਦੇ ਵਿੱਚ ਦੱਸਣੀ ਆ। ਤੇ ਮੈਂ ਸਟਾਰਟਿੰਗ ਦੇ ਵਿੱਚ ਹੀ ਕਹਿ ਦਿਆਂ ਕਿ ਬਾਈ ਕੋਲੇ ਇੰਨੇ ਕੁ ਉਹਦੇ ਪ੍ਰੂਫ ਪਏ ਆ, ਇੰਨੀਆਂ ਕੁ ਰਿਕਾਰਡਿੰਗਾਂ, ਇੰਨਾ ਕੁ ਸਾਰਾ ਕੁਝ ਪਿਆ ਕਿ ਪੰਡ ਭਰ ਕੇ ਬੈਠਾ। ਜਿਹੜਾ ਬਾਈ ਹੁੰਦਾ ਨਾ, ਉਹਨੇ ਉਸ ਕੁੜੀ ਨਾਲ ਲਵ ਮੈਰਿਜ ਕਰਾਈ ਹੁੰਦੀ ਆ ਬਾਈ। ਦੋ ਤਿੰਨ ਸਾਲ ਪਹਿਲਾਂ ਉਹ ਰਿਲੇਸ਼ਨ ਦੇ ਵਿੱਚ ਰਹਿੰਦੇ ਆ ਤੇ ਉਸ ਤੋਂ ਬਾਅਦ ਉਹਨਾਂ ਦੀ ਲਵ ਮੈਰਿਜ ਹੁੰਦੀ ਆ ਬਾਈ। ਤੇ ਬਾਈ ਕਹਿੰਦਾ ਵੀ ਜਦੋਂ ਉਸ ਕੁੜੀ ਨਾਲ ਮੇਰੀ ਲਵ ਮੈਰਿਜ ਹੁੰਦੀ ਆ ਨਾ ਬਾਈ, ਤੇ ਕਹਿੰਦਾ ਵੀ ਉਸ ਟਾਈਮ ਤੇ ਉਹ ਕੁੜੀ ਨੇ ਪਲੱਸ ਟੂ ਕੀਤੀ ਹੁੰਦੀ ਆ ਤੇ ਮੈਨੂੰ ਕਹਿੰਦੀ ਵੀ ਮੈਂ ਤਾਂ ਅੱਗੇ ਹੋਰ ਪੜ੍ਹਨਾ, ਕਿਉਂਕਿ ਤੁਹਾਨੂੰ ਪਤਾ ਵੀ ਜਿਹੜੇ ਬੰਦੇ ਨੇ ਲਵ ਮੈਰਿਜ ਕਰਾਈ ਹੁੰਦੀ ਹੈ ਨਾ ਬਾਈ, ਉਹ ਬੰਦਾ ਇੱਕ ਜਜ਼ਬਾਤੀ ਜਿਹਾ ਬੰਦਾ ਹੁੰਦਾ, ਬੰਦੇ ਨੇ ਬੜੇ ਵਾਅਦੇ ਕੀਤੇ ਹੁੰਦੇ ਆ ਤੇ ਉਹ ਬੰਦੇ ਅੰਦਰ ਬੜੀਆਂ ਫੀਲਿੰਗ ਹੁੰਦੀਆਂ ਨੇ। ਕਹਿੰਦਾ ਮੈਨੂੰ ਕਹਿੰਦੀ ਮੈਂ ਅੱਗੇ ਪੜ੍ਹਨਾ, ਮੈਂ ਕਿਹਾ ਕੋਈ ਚੱਕਰ ਨਹੀਂ। ਕਹਿੰਦਾ ਫਿਰ ਮੈਂ ਨਾ ਬਾਈ ਉਹਨੂੰ ਆਪਦੇ ਖਰਚੇ ਤੇ ਬੀ ਸੀ ਏ ਕਰਾਈ। ਤੇ ਕਹਿੰਦਾ ਸਭ ਤੋਂ ਵੱਡੀ ਗੱਲ ਇਹ ਆ ਕਿ ਮੈਂ ਵਿਆਹ 'ਚ ਉਹਨੂੰ ਕੋਈ ਨਹੀਂ ਕਿਹਾ ਵੀ ਤੂੰ ਉਹਦੇ ਮਾਂ ਪਿਓ ਤੋਂ ਆਹ ਲੈ ਕੇ ਆ ਜਾਂ ਆਹ ਲੈ ਕੇ ਆ। ਕਹਿੰਦਾ ਵਿਆਹ ਤੋਂ ਲੈ ਕੇ ਪੜ੍ਹਾਈ ਤੱਕ ਸਾਰੇ ਖਰਚੇ A to Z ਮੈਂ ਕੀਤੇ, ਇੱਕ ਰੁਪਈਏ ਦਾ ਵੀ ਖਰਚਾ ਉਹਦੇ ਮਾਂ ਪਿਓ ਤੋਂ ਨਹੀਂ ਆਪਾਂ ਕਰਾਇਆ। ਕਹਿੰਦਾ ਚਲੋ ਜੀ ਬੀ ਸੀ ਏ ਹੋਣ ਤੋਂ ਬਾਅਦ ਕਹਿੰਦਾ ਸਾਡੇ ਘਰੇ ਇੱਕ ਬੇਟਾ ਜਨਮ ਲੈਂਦਾ ਤੇ ਬਹੁਤ ਵਧੀਆ ਸਾਡਾ ਸਾਰਾ ਪਰਿਵਾਰ ਖੁਸ਼ ਹੁੰਦਾ। ਕਹਿੰਦਾ ਉਸ ਤੋਂ ਬਾਅਦ ਕੀ ਹੁੰਦਾ, ਉਹਦੀ ਇੱਕ ਸਹੇਲੀ ਕੈਨੇਡਾ ਗਈ ਹੁੰਦੀ ਆ ਤੇ ਉਹ ਫੋਨ ਕਰਦੀ ਆ, ਇਹਦੇ ਨਾਲ ਇਹਦੇ ਨਾਲ ਗੱਲਬਾਤ ਕਰਦੀ ਆ ਤੇ ਉਹ ਕਹਿੰਦੀ ਵੀ ਕੈਨੇਡਾ ਲਾਈਫ ਬਹੁਤ ਵਧੀਆ, ਇੱਥੇ ਮੈਂ ਸੈਟਲ ਹੋ ਗਈ ਆ, ਪੈਸਾ ਵਧੀਆ ਬਣਦਾ, ਬਲਾ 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 ਜੋ ਗੱਲਾਂ ਹੁੰਦੀਆਂ ਸਾਰੀਆਂ ਦੱਸਦੀ ਆ। ਕਹਿੰਦਾ ਚਲੋ ਜੀ ਸਹੇਲੀ ਨਾਲ ਗੱਲ ਬਾਤ ਕਰਨ ਤੋਂ ਬਾਅਦ ਇਹ ਮੈਨੂੰ ਕਹਿੰਦੀ ਵੀ ਆਪਾਂ ਵੀ ਕੈਨੇਡਾ ਚੱਲੀਏ, ਅਸੀਂ ਆਪਣੀ ਲਾਈਫ ਸੈੱਟ ਹੋ ਜਾਊਗੀ। ਕਹਿੰਦਾ ਮੈਂ ਕਿਹਾ ਵੀ ਚਲੋ ਠੀਕ ਆ, ਵੀ ਜੇ ਤੈਨੂੰ ਐਂ ਲੱਗਦਾ ਵੀ ਆਪਣੀ ਲਾਈਫ ਕੈਨੇਡਾ ਜਾ ਕੇ ਸੇਫ ਹੋ ਜਾਊਗੀ, ਵਧੀਆ ਸੈੱਟ ਹੋ ਜਾਊਗੀ, ਚਲੋ ਠੀਕ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਕਹਿੰਦੀ ਮੈਂ ਆਈਲੈਟਸ ਕਰਨਾ। ਤੇ ਕਹਿੰਦਾ ਮੈਂ ਆਪਣੇ ਮਾਂ ਪਿਓ ਨਾਲ ਗੱਲ ਕੀਤੀ, ਉਹਨਾਂ ਨੇ ਖੁਸ਼ੀ ਖੁਸ਼ੀ ਕਹਿ ਤਾ ਵੀ ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰ ਲਓ। ਕਹਿੰਦਾ ਚਲੋ ਜੀ ਆਈਲੈਟਸ ਕਰਨ ਲੱਗ ਜਾਂਦੀ ਆ, ਵਧੀਆ ਦੇ ਬੈਂਡ ਆ ਜਾਂਦੇ ਆ ਤੇ ਫਾਈਲ ਲਾ ਦਿੰਦੇ ਆ। ਕਹਿੰਦਾ ਜਦੋਂ ਜਦੋਂ ਫਾਈਲ ਲਾ ਦਿੰਦੇ ਆ, ਉਸ ਤੋਂ ਬਾਅਦ ਕਹਿੰਦਾ ਥੋੜ੍ਹੇ ਕੁ ਮਹੀਨਿਆਂ ਬਾਅਦ ਦਾ ਵੀਜ਼ਾ ਆ ਜਾਂਦਾ। ਕਹਿੰਦਾ ਕਹਿੰਦਾ ਚਲੋ ਜੀ ਫਿਰ ਕੈਨੇਡਾ ਦੀ ਟਿਕਟ ਕਰਾਉਣੀ ਸੀ, ਕਹਿੰਦਾ ਕੈਨੇਡਾ ਦੀ ਕਰਾਤੀ ਟਿਕਟ। ਕਹਿੰਦਾ ਕਹਿੰਦਾ ਬਈ ਜਦੋਂ ਕੈਨੇਡਾ ਦੀ ਟਿਕਟ ਹੁੰਦੀ ਆ ਨਾ, ਕਹਿੰਦਾ ਉਦੋਂ ਜਵਾਕ ਕਹਿੰਦਾ ਦੁੱਧ ਪੀਂਦਾ ਹੁੰਦਾ ਵਿਚਾਰਾ ਤੇ ਛੇ ਆਂ ਕੁ ਮਹੀਨਿਆਂ ਦਾ ਹੁੰਦਾ, ਕਹਿੰਦਾ ਤੇ ਇਹ ਦੁੱਧ ਛਡਾ ਕੇ ਕੈਨੇਡਾ ਚਲੀ ਜਾਂਦੀ ਆ। ਕਹਿੰਦਾ ਚੱਲ ਮੈਨੂੰ ਵੀ ਐਂ ਸੀ ਵੀ ਚੱਲ ਕੋਈ ਚੱਕਰ ਨਹੀਂ, ਵੀ ਹੁਣ ਮਜਬੂਰੀ ਆ ਹਨਾ, ਵੀ ਜੇ ਲਾਈਫ ਸੈੱਟ ਕਰਨੀ ਤਾਂ ਮਾੜੇ ਮੋਟੇ ਤਾਂ ਤੁਹਾਨੂੰ ਪਤਾ ਦੁੱਖ ਝੱਲਣੇ ਪੈਂਦੇ ਆ। ਕਹਿੰਦਾ ਚਲੋ ਜੀ ਕੈਨੇਡਾ ਚਲੀ ਜਾਂਦੀ, ਉੱਥੇ ਕਹਿੰਦਾ ਮੇਰੇ ਸਰਕਲ 'ਚ ਪਹਿਲਾਂ ਹੀ ਬੰਦੇ ਹੁੰਦੇ ਆ, ਮੈਂ ਉੱਥੇ ਇਹਦੇ ਰਹਿਣ ਦਾ ਸਾਰਾ ਅਰੇਂਜਮੈਂਟ ਕਰ ਦਿੰਦਾ ਆਪਦੇ ਯਾਰਾਂ ਮਿੱਤਰਾਂ ਨੂੰ ਕਹਿ ਕੇ ਹਨਾ, ਤੇ ਉੱਥੇ ਪਹੁੰਚ ਜਾਂਦੀ ਹੈ। ਉੱਥੇ ਦੀਆਂ ਸਹੇਲੀਆਂ ਵੀ ਹੁੰਦੀਆਂ, ਜਿਹਦੀ ਸਹੇਲੀ ਨਾਲ ਗੱਲਬਾਤ ਹੁੰਦੀ ਉੱਥੇ ਉਹਦੇ ਕੋਲ ਪਹੁੰਚ ਜਾਂਦੀ ਹੈ। ਕਹਿੰਦਾ ਦੋ ਸਾਲ ਬਈ ਬਹੁਤ ਸੋਹਣੀ ਸਾਡੀ ਆਪਸ 'ਚ ਗੱਲਬਾਤ ਹੁੰਦੀ ਆ, ਮੈਨੂੰ ਕੱਲੀ ਕੱਲੀ ਗੱਲ ਦੱਸਦੀ ਆ, ਮੈਂ ਫਲਾਣੀ ਜਗ੍ਹਾ ਤੇ ਕੰਮ ਤੇ ਲੱਗੀ ਆ ਜੀ, ਉਦੋਂ ਉੱਥੋਂ ਇੰਨੇ ਵਜੇ ਆਉਂਦੀ ਆ, ਇੰਨੇ ਵਜੇ ਜਾਂਦੀ ਆ, ਜੇ ਬ੍ਰੇਕ ਵੀ ਹੁੰਦੀ ਤਾਂ ਵੀ ਬ੍ਰੇਕ ਦੇ ਟਾਈਮ ਮੈਨੂੰ ਫੋਨ ਕਰਿਆ ਕਰੇ। ਕਹਿੰਦਾ ਕੱਲੀ ਕੱਲੀ ਗੱਲ ਪੁੱਛਿਆ ਕਰੇ, ਦੱਸਿਆ ਕਰੇ ਤੇ ਬੜੀ ਸੋਹਣੀ ਵੀਡੀਓ ਕਾਲਾਂ ਤੇ ਗੱਲਬਾਤ ਹੋਇਆ ਕਰੇ, ਬਹੁਤ ਸੋਹਣਾ ਸਭ ਕੁਝ ਹੋਇਆ ਕਰੇ। ਕਹਿੰਦਾ ਉਹ ਮੰਨ ਲਾ ਉਹਦੇ ਜਾਣ ਤੋਂ ਕਹਿੰਦਾ ਦੋ ਚਾਰ ਮਹੀਨੇ ਸਾਡੇ ਪਿਓ ਪੁੱਤਾਂ ਦੀ ਫਾਈਲ ਲੱਗ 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 ਜਾਂਦੀ ਹੈ। ਕਹਿੰਦਾ ਮਾੜੀ ਕਿਸਮਤ ਨੂੰ ਭਰਾ ਉਦੋਂ ਕਰੋਨਾ ਚੱਲ ਪੈਂਦਾ। ਕਹਿੰਦਾ ਜਦੋਂ ਕਰੋਨਾ ਚੱਲ ਪੈਂਦਾ ਤੇ ਕੰਮ ਪ੍ਰੋਸੈਸਿੰਗ ਦੇ ਵਿੱਚ ਪੈ ਜਾਂਦਾ ਤੇ ਕੰਮ ਲੰਮਾ ਹੋ ਜਾਂਦਾ। ਕਹਿੰਦਾ ਇਸ ਤਰ੍ਹਾਂ ਕਰਦੇ ਕਰਦੇ ਦੋ ਸਾਲ ਬੀਤ ਜਾਂਦੇ ਆ। ਕਹਿੰਦਾ ਦੋ ਸਾਲਾਂ ਬਾਅਦ ਫਿਰ ਇੰਡੀਆ ਆਉਂਦੀ ਸਾਨੂੰ ਮਿਲਣ ਲਈ, ਮੈਨੂੰ ਮਿਲਣ ਲਈ, ਆਪਦੇ ਬੇਟੇ ਨੂੰ ਮਿਲਣ ਲਈ। ਕਹਿੰਦਾ ਚਲੋ ਜੀ ਆਉਂਦੀ ਆ, ਸਾਰਾ ਟੱਬਰ ਬੜਾ ਖੁਸ਼ ਹੁੰਦਾ, ਵਧੀਆ ਘੁੰਮਦੇ ਫਿਰਦੇ ਆ, ਪੂਰਾ ਇੰਜੋਏ ਕਰਦੇ ਆ। ਕਹਿੰਦਾ ਦੋ ਮਹੀਨਾ ਕਿੱਥੇ ਸਾਡੇ ਕੋਲ ਰਹਿ ਕੇ ਫਿਰ ਚਲੀ ਜਾਂਦੀ ਆ। ਕਹਿੰਦਾ ਜਦੋਂ ਵੀ ਦੁਬਾਰਾ ਜਾਂਦੀ ਆ ਨਾ, ਕਹਿੰਦਾ ਤੇ ਥੋੜ੍ਹੇ ਕੁ ਟਾਈਮ ਬਾਅਦ ਮੈਨੂੰ ਕਹਿਣ ਲੱਗ ਜਾਂਦੀ ਆ ਵੀ ਇੱਥੇ ਨਾ ਇੱਕ ਮੁੰਡਾ ਮੇਰੇ ਨਾਲ ਕੰਮ ਕਰਦਾ ਤੇ ਉਹ ਮੈਨੂੰ ਬੜਾ ਤੰਗ ਕਰਦਾ, ਵੀ ਕਦੇ ਮੈਨੂੰ ਕਹਿੰਦਾ ਤੂੰ ਮੈਨੂੰ ਸੋਹਣੀ ਲੱਗਦੀ ਆ, ਤੁਸੀਂ ਹੱਸਦੇ ਬਹੁਤ ਸੋਹਣਾ ਹੋ, ਤੁਸੀਂ ਪੰਜਾਬੀ ਬਹੁਤ ਸੋਹਣੀ ਬੋਲ ਲੈਂਦੇ ਹੋ, ਤੁਹਾਡੀ ਹਾਈਟ ਬਹੁਤ ਸੋਹਣੀ ਆ, ਵੀ ਐਂ ਮੇਰੀਆਂ ਤਾਰੀਫਾਂ ਜਿਹੀਆਂ ਕਰਦਾ। ਤੇ ਕਹਿੰਦਾ ਮੈਂ ਉਹਨੂੰ ਕਿਹਾ ਵੀ ਤੂੰ ਉਹਨੂੰ ਕਹਿ ਵੀ ਮੈਂ ਮੈਰਿਡ ਆ, ਵੀ ਮੇਰਾ ਇੱਕ ਬੇਟਾ ਵੀ ਹੈਗਾ, ਵੀ ਜੇ ਨਹੀਂ ਮੰਨਦਾ ਤੇ ਫਿਰ ਫੋਨ ਤੇ ਮੇਰੇ ਨਾਲ ਗੱਲ ਕਰਾ ਦੇ ਤੇ ਮੈਂ ਉਹਨੂੰ ਪੰਜਾਬੀ ਸਮਝਾ ਦੇਣਾ। ਕਹਿੰਦੀ ਨਹੀਂ ਵੀ ਕੋਈ ਨਹੀਂ, ਮੈਂ ਸਮਝਾ ਲੂੰਗੀ, ਹੈਂਡਲ ਕਰ ਲੂੰਗੀ। ਮੈਂ ਕਿਹਾ ਵੀ ਚੱਲ ਠੀਕ ਆ। ਕਹਿੰਦਾ ਚਲੋ ਜੀ ਇਸ ਤਰ੍ਹਾਂ ਕਰਦੀ ਕਰਦੀ ਮੁੜ ਕੇ ਕਹਿੰਦਾ ਫੋਨ ਫਾਨ ਕਰਨਾ ਉਹਨੇ ਘੱਟ ਕਰਤਾ ਮੈਨੂੰ, ਘੱਟ ਕਰਤਾ ਤੇ ਕਹਿੰਦਾ ਹੌਲੀ ਹੌਲੀ ਵੀਡੀਓ ਕਾਲ ਵੀ ਘਟਾਤੀਆਂ ਉਹਨੇ ਤੇ ਹੌਲੀ ਹੌਲੀ ਕੰਮ ਚੈਟ ਤੇ ਲਈ। ਕਹਿੰਦਾ ਚੈਟ ਤੋਂ ਬਾਅਦ ਮੇਰੇ ਨਾਲ ਫੋਨ ਤੇ ਮੈਂ ਬਸ ਤੂੰ ਤੜਕ ਤੇ ਆ ਗਈ, ਲੜਨ ਲੁੜਨ ਲੱਗ ਜਾ ਕਰੇ। ਮੈਂ ਕਿਹਾ ਵੀ ਗੱਲ ਘੱਟ ਕਿਉਂ ਕਰਦੀ, ਇੱਥੇ ਕੰਮ ਬਹੁਤ ਆ ਜੀ, ਇੱਥੇ ਸਟ੍ਰੈਸ ਬਹੁਤ ਆ, ਤੈਨੂੰ ਗੱਲ ਦੀ ਪਈ ਜੇ ਉਹ। ਕਹਿੰਦਾ ਮੁੜ ਕੇ ਐਂ ਗੱਲ ਕਰਦੇ ਲੜਨ ਦੇ ਬਹਾਨੇ ਭਾਲਿਆ ਕਰੇ। ਕਹਿੰਦਾ ਕਹਿੰਦਾ ਚਲੋ ਜੀ ਲੜ ਲੁੜ ਪਿਆ ਕਰੇ, ਕਦੇ ਮੈਨੂੰ ਬਲੌਕ ਕਰਦਾ, ਕਦੇ ਅਨਬਲੌਕ ਕਰਦਾ ਕਰੇ। ਕਹਿੰਦਾ ਮੈਂ ਕਹਾਣੀ ਸਮਝ ਗਿਆ ਮਿੱਤਰਾ ਵੀ ਦਾਲ ਕਾਲੀ ਆ, ਹੋ ਗਈ ਬਸ, ਵੀ ਦਾਲ 'ਚ ਕੁਛ ਕਾਲਾ ਰਲ ਗਿਆ ਹੁਣ ਤਾਂ। ਕਹਿੰਦਾ ਮੈਨੂੰ ਸ਼ੱਕ ਪੈ ਗਿਆ ਵੀ ਜਿਹੜੇ ਮੁੰਡੇ ਦੀ ਗੱਲ ਕਰਦੀ ਉਹਨਾਂ ਦੀ ਸੈਟਿੰਗ ਹੋ ਗਈ। ਕਹਿੰਦਾ ਪਰ ਮੈਂ ਉਹ ਗੱਲ ਕਿਸੇ ਕੋਲੇ ਕੀਤੀ ਨਹੀਂ, ਮੈਂ ਨਾ ਚੁੱਪ ਕਰਕੇ ਸਬਰਾਂ ਦੇ ਘੁੱਟ ਭਰੇ ਰੱਖੇ ਤੇ ਕਹਿੰਦਾ ਮੈਂ ਆਖਾਂ ਵੀ ਰੱਬਾ ਹੁਣ ਜੇ ਮੇਰਾ ਵੀਜ਼ਾ ਆ ਜੇ ਨਾ ਕੈਨੇਡਾ ਦਾ ਫੇਰ ਗੱਲ ਬਣਦੀ ਆ। ਕਹਿੰਦਾ ਹੁਣ ਉਹਦੇ ਦਿਲ 'ਚ ਇਹ ਗੱਲ ਸੀ ਵੀ ਸਾਲ ਦੋ ਸਾਲ ਤਾਂ ਹੋ ਗਏ ਹਨਾ, ਵੀ ਹਜੇ ਤੱਕ ਤਾਂ ਵੀਜ਼ਾ ਆਇਆ ਨਹੀਂ, ਹੁਣ ਤਾਂ ਆਉਣਾ ਵੀ ਕਿੱਥੋਂ ਆ। ਕਹਿੰਦਾ ਜਦੋਂ ਮੰਨ ਲਾ ਲੜਾਈ ਝਗੜਾ ਸਾਡਾ ਸ਼ੁਰੂ ਹੋ ਜਾਂਦਾ, ਉਸ ਤੋਂ ਬਾਅਦ ਕਹਿੰਦਾ ਵੀ ਮੇਰਾ ਵੀਜ਼ਾ ਆ ਜਾਂਦਾ, ਸਾਡਾ ਪਿਓ ਪੁੱਤਾਂ ਦਾ ਵੀਜ਼ਾ ਆ ਜਾਂਦਾ। ਕਹਿੰਦਾ ਤੇ ਕਹਿੰਦਾ ਮੈਂ ਉਹ ਵੀਜ਼ੇ ਤੇ ਕਿਸੇ ਕੋਲੇ ਜ਼ਿਕਰ ਨਹੀਂ ਕਰਦਾ, ਨਾ ਆਪਦੀਆਂ ਭੈਣਾਂ ਕੋਲੇ ਗੱਲ ਕਰਦਾ, ਨਾ ਆਪਦੇ ਮਾਂ ਪਿਓ ਕੋਲੇ ਗੱਲ ਕਰਦਾ, ਨਾ ਹੀ ਆਪਦੇ ਸਹੁਰਿਆਂ ਕੋਲੇ ਗੱਲ ਕਰਦਾ, ਚੁੱਪ ਕਰਦਾ ਵੀ ਬਸ ਵੀਜ਼ਾ ਗਿਆ ਬਸ, ਉਹ ਆਪਣੇ ਦਿਲ 'ਚ ਹੀ ਗੱਲ ਰੱਖਦਾ। ਕਹਿੰਦਾ ਫਿਰ ਮੈਂ ਕਰਾਉਣਾ ਉਹਦੀ ਟਿਕਟ ਕੈਨੇਡਾ ਦੀ। ਕਹਿੰਦਾ ਪਰ ਮੈਂ ਆਪਦੇ ਬੇਟੇ ਨੂੰ ਨਾਲ ਨਹੀਂ ਲੈ ਕੇ ਜਾਂਦਾ, ਕਹਿੰਦਾ ਕਿਉਂਕਿ ਮੈਨੂੰ ਪਤਾ ਲੱਗ ਗਿਆ ਹੁੰਦਾ ਵੀ ਜਿਹੜੀ ਜਨਾਨੀ ਸਿੱਧੇ ਮੱਥੇ ਆਪਦੇ ਜਵਾਕ ਨਾਲ ਗੱਲ ਨਹੀਂ ਕਰਦੀ, ਮੇਰੇ ਨਾਲ ਗੱਲ ਨਹੀਂ ਕਰਦੀ, ਵੀ ਉਹਨੇ ਉੱਥੇ ਸਾਡੇ ਅੱਗੇ ਦੀ ਕਦਰ ਵੀ ਕੀ ਕਰਨੀ ਹੈ ਹਨਾ।
ਕਹਿੰਦਾ ਮੈਂ ਕਿਸੇ ਨੂੰ ਨਹੀਂ ਦੱਸਦਾ, ਚੁੱਪ ਕਰਕੇ ਜਾ ਕੇ ਦਿੱਲੀਓਂ ਭਰਾਵਾ ਜਹਾਜ਼ ਚੜ੍ਹ ਜਾਂਦਾ। ਤੇ ਉੱਧਰ ਕਹਿੰਦਾ ਮੇਰੇ ਮਿੱਤਰ ਪਿਆਰੇ ਹੁੰਦੇ ਨੇ, ਮੈਂ ਪਹਿਲਾਂ ਫੋਨ ਕਰ ਦਿੰਦਾ ਵੀ ਮੈਂ ਇੰਨੇ ਕੁ ਵਜੇ ਪਹੁੰਚੂਗਾ, ਮੈਨੂੰ ਰਿਸੀਵ ਕਰ ਲਿਓ ਤੇ ਆਪਾਂ ਫਲਾਣੇ ਐਡਰੈਸ 'ਤੇ ਮੈਨੂੰ ਛੱਡ ਆਇਓ। ਤੇ ਉਹ ਕਹਿੰਦੇ ਚਲੋ ਠੀਕ ਆ ਜੀ। ਕਹਿੰਦਾ ਬਈ ਮੈਂ ਕੈਨੇਡਾ ਰਾਤ ਨੂੰ ਪਹੁੰਚਦਾ ਤੇ ਮਿੱਤਰ ਪਿਆਰਿਆਂ ਮੇਰੇ ਆ ਜਾਂਦੇ ਆ, ਮੈਨੂੰ ਉੱਥੋਂ ਰਿਸੀਵ ਕਰਕੇ ਲੈ ਜਾਂਦੇ ਆ। ਕਹਿੰਦਾ ਜਿੱਥੇ ਰਹਿੰਦੀ ਹੁੰਦੀ ਉਹ ਸਾਰਾ ਮੈਨੂੰ ਪਤਾ ਹੁੰਦਾ, ਉਹ ਸਾਰਾ ਮੇਰੇ ਕੋਲ ਐਡਰੈਸ ਹੁੰਦਾ ਤੇ ਮੈਂ ਉਸ ਐਡਰੈਸ 'ਤੇ ਪਹੁੰਚ ਜਾਂਦਾ। ਕਹਿੰਦਾ ਮੈਂ ਉਸ ਐਡਰੈਸ 'ਤੇ ਪਹੁੰਚ ਕੇ ਰਾਤ ਨੂੰ ਤੇ ਫੋਨ ਕਰਦਾ ਇਹਨੂੰ ਵੀ ਡਾਰਲਿੰਗ ਮੈਂ ਕੈਨੇਡਾ ਆ ਗਿਆ। ਕਹਿੰਦਾ ਅੱਗੋਂ ਮੇਰੀ ਬਾਤ ਸੁਣ, ਕਹਿੰਦੀ ਅੱਗੋਂ ਹੱਸਣ ਲੱਗ ਗਈ, ਤੂੰ ਕਿੱਥੇ ਕੈਨੇਡਾ ਆਉਣਾ, ਕਹਿੰਦਾ ਤੇਰੀ ਕਿਸਮਤ 'ਚ ਕਿੱਥੇ ਕੈਨੇਡਾ ਗਿਆ। ਉਹ ਕਹਿੰਦਾ ਮੈਂ ਕੈਨੇਡਾ ਆ ਗਿਆ। ਕਹਿੰਦਾ ਅੱਗੋਂ ਮੰਨੇ ਨਾ, ਯਕੀਨ ਨਾ ਕਰੇ, ਨਹੀਂ ਇਹ ਹੋ ਹੀ ਨਹੀਂ ਸਕਦਾ, ਤੂੰ ਦੱਸ ਕੇ ਕਿਉਂ ਨਹੀਂ ਆਇਆ ਜੇ ਉਹ। ਕਹਿੰਦਾ ਮੈਂ ਕੈਨੇਡਾ ਆ ਗਿਆ ਤਾਂ ਮਤਲਬ ਆ ਗਿਆ। ਕਹਿੰਦੀ ਮੈਂ ਨਹੀਂ ਮੰਨਦੀ ਹੈਗਾ, ਤੂੰ ਮੈਨੂੰ ਏਅਰਪੋਰਟ ਦੇ ਵੀਜ਼ੇ ਦੀ ਸੌਰੀ ਪਾਸਪੋਰਟ ਦੇ ਵੀਜ਼ੇ ਦੀ ਫੋਟੋ ਭੇਜ, ਟਿਕਟ ਦੀ ਫੋਟੋ ਭੇਜ, ਹੋਰ ਉਹਨਾਂ ਪਰ ਫੋਟੋਆਂ ਭੇਜ। ਕਹਿੰਦਾ ਮੈਂ ਭੇਜਤੀਆਂ ਸਾਰੀਆਂ ਫੋਟੋਆਂ। ਕਹਿੰਦਾ ਜਦੋਂ ਦੇਖਿਆ ਵੀ ਤਾਂ ਸੱਚੀ ਆ ਗਿਆ। ਤੇ ਕਹਿੰਦਾ ਮੁੜ ਕੇ ਉਹਦੀ ਗੱਲ ਕਰਦੀ ਟੋਨ ਹੀ ਬਦਲ ਗਈ ਭਰਾਵਾ। ਕਹਿੰਦਾ ਕਹਿੰਦਾ ਮੈਂ ਕਿਹਾ ਵੀ ਐਂ ਕਰ ਵੀ ਮੈਂ ਏਅਰਪੋਰਟ 'ਤੇ ਖੜ੍ਹਾ ਤੇ ਮੈਨੂੰ ਆ ਕੇ ਲੈ ਜਾ। ਕਹਿੰਦੇ ਮੈਨੂੰ ਕਹਿੰਦੀ ਵੀ ਮੈਂ ਹੁਣ ਕਿੱਥੋਂ ਆ ਜਾਂ, ਵੀ ਅੱਧੀ ਰਾਤ ਮੈਂ ਕਿਵੇਂ ਆਵਾਂ, ਤੂੰ ਮੈਨੂੰ ਦੱਸ ਕੇ ਆਉਣਾ ਸੀ, ਫਿਰ ਮੈਂ ਅਰੇਂਜਮੈਂਟ ਕਰਕੇ ਰੱਖਦੀ ਆਉਣ ਦਾ ਜੇ ਵੋ। ਅੱਗੋਂ ਬਹਾਨੇ ਲਾਉਣ ਲੱਗ ਗਈ। ਕਹਿੰਦਾ ਮੈਂ ਉਹਨੂੰ ਆਖਿਆ ਵੀ ਗੱਲ ਸੁਣ, ਐਵੇਂ ਬਹਾਨੇ ਜੇ ਨਾ ਲਾ, ਵੀ ਤੂੰ ਜਿੱਥੇ ਰਹਿੰਦੀ ਆ ਠੀਕ ਆ, ਮੈਂ ਉਸ ਘਰ ਦੇ ਬਾਹਰ ਖੜ੍ਹਾ ਤੇ ਬਾਹਰ ਨਿਕਲ। ਕਹਿੰਦਾ ਭਰਾਵਾ ਜਦੋਂ ਇੰਨੀ ਗੱਲ ਕਹੀ, ਕਹਿੰਦਾ ਉਹ ਤਾਂ ਉੱਡ ਕੇ ਹੋਸ਼। ਉਹ ਕਹਿੰਦੀ ਮੈਂ ਤਾਂ ਨਾ ਆਪਦੇ ਕਿਸੇ ਫਰੈਂਡ ਦੇ ਬਰਥਡੇ ਪਾਰਟੀ ਸੀ, ਮੈਂ ਤਾਂ ਉੱਥੇ ਆ, ਮੈਂ ਤਾਂ ਘਰੇ ਹੈ ਹੀ ਨਹੀਂ। ਕਹਿੰਦਾ ਬਹਾਨਾ ਲਾ ਗਈ। ਕਹਿੰਦਾ ਮੈਂ ਕਿਹਾ ਵੀ ਚੱਲ ਠੀਕ ਆ, ਕੋਈ ਚੱਕਰ ਨਹੀਂ, ਜੇ ਤੂੰ ਉਹਦੀਆਂ ਸਹੇਲੀਆਂ ਕੋਲੇ ਆ ਤਾਂ ਮੈਂ ਤੈਨੂੰ ਵੀਡੀਓ ਕਾਲ ਲਾਉਣਾ, ਤੂੰ ਮੇਰੀ ਵੀਡੀਓ ਕਾਲ ਚੱਕ ਵੀ ਮੈਨੂੰ ਵਿਖਾ ਤੂੰ ਕਿਹੜੀਆਂ ਸਹੇਲੀਆਂ ਕੋਲੇ ਆ। ਕਹਿੰਦਾ ਮੈਂ ਵੀਡੀਓ ਕਾਲ ਲਾਵਾਂ, ਵੀਡੀਓ ਕਾਲ ਚੱਕੇ ਨਾ। ਕਹਿੰਦਾ ਹੁਣ ਵੀਡੀਓ ਕਾਲ ਤਾਂ ਉਹ ਤਾਂ ਚੱਕੇ ਨਾ ਜੇ ਸਹੇਲੀਆਂ ਕੋਲੇ ਹੋਵੇ, ਬੈਠੀ ਤਾਂ ਆਪਦੇ ਯਾਰ ਕੋਲ ਸੀਗੀ, ਬੈਠੀ ਤਾਂ ਉਸ ਮੁੰਡੇ ਕੋਲ ਸੀ, ਰਾਤ ਉਸ ਮੁੰਡੇ ਨਾਲ ਸੀ। ਕਹਿੰਦਾ ਕਹਿੰਦਾ ਚਲੋ ਜੀ, ਇਹਨੇ ਵੀਡੀਓ ਵੀਡੀਓ ਕਾਲ ਚੱਕੀ ਨਹੀਂ। ਕਹਿੰਦਾ ਤੇ ਅੱਗੋਂ ਕਹਿੰਦਾ ਪੁੱਠਾ ਸਿੱਧਾ ਮੈਨੂੰ ਬੋਲਣ ਲੱਗ ਗਈ ਤੇ ਫੋਨ ਕੱਟ ਗਈ, ਸਵਿਚ ਆਫ ਕਰ ਗਈ। ਕਹਿੰਦਾ ਭਰਾਵਾ ਮੈਂ ਰਾਤ ਉੱਥੇ ਬੈਠਾ ਰਹਿਣਾ ਉਸ ਘਰ ਦੇ ਬਾਹਰ ਹੀ, ਮੈਂ ਕਹਿੰਦਾ ਵੀ ਕੋਈ ਨਹੀਂ ਦਿਨ ਚੜੂਗਾ ਤਾਂ ਕਰਦੇ ਗੱਲਬਾਤ, ਇੱਥੇ ਆਊਗੀ ਤਾਂ ਹੈਗੀ ਨਾ। ਕਹਿੰਦਾ ਜਦੋਂ ਦਿਨ ਚੜ੍ਹਦਾ ਤੇ ਮੈਂ ਮਕਾਨ ਮਾਲਕਾਂ ਨਾਲ ਗੱਲ ਕਰਦਾ ਵੀ ਇਸ ਤਰ੍ਹਾਂ ਕਰੇ ਫਲਾਣੀ ਫਲਾਣੀ ਕੁੜੀ ਇੱਥੇ ਰਹਿੰਦੀ ਹੈ ਜੀ। ਕਹਿੰਦਾ ਜਦੋਂ ਉਹਨਾਂ ਨਾਲ ਜ਼ਿਕਰ ਕੀਤਾ, ਉਹਨਾਂ ਨੇ ਸਾਰਾ ਚਿੱਠਾ ਖੋਲ੍ਹ ਕੇ ਮੇਰੇ ਹੱਥ ਫੜਾਤਾ ਮਿੱਤਰਾ ਵੀ ਉਹ ਇੱਥੇ ਘੱਟ ਵੱਧ ਆਉਂਦੀ ਆ, ਇੱਕ ਮਧਰਾ ਜਿਹਾ ਮੁੰਡਾ ਉਹਦੇ ਨਾਲ ਤੁਰੀ ਫਿਰਦੀ ਆ, ਇੱਥੇ ਬਹੁਤ ਘੱਟ ਵੱਧ। ਉਹਨਾਂ ਨੇ ਸਾਰੀ ਗੱਲ ਦੱਸਤੀ ਮੈਨੂੰ ਏ ਟੂ ਜ਼ੈਡ ਹੀ ਮੈਨੂੰ ਸਾਰੀ। ਕਹਿੰਦਾ ਚਲੋ ਜੀ, ਮੈਂ ਅਗਲੇ ਦਿਨ ਸਵੇਰੇ ਫਿਰ ਫੋਨ ਕੀਤਾ ਵੀ ਆ ਜਾ, ਮੈਂ ਘਰ ਦੇ ਬਾਹਰ ਖੜ੍ਹਾ। ਕਹਿੰਦੀ ਨਹੀਂ ਮੈਂ ਤਾਂ ਕੰਮ ਤੇ ਚੱਲੀ ਆ ਜੇ ਵੋ। ਕਹਿੰਦਾ ਮੈਂ ਉਹਨੂੰ ਕਿਹਾ ਵੀ ਗੱਲ ਸੁਣ, ਵੀ ਤੂੰ ਜਿੱਥੇ ਖੇਹ ਖਾਂਦੀ ਫਿਰਦੀ ਆ ਮੈਨੂੰ ਸਾਰਾ ਪਤਾ ਲੱਗ ਗਿਆ, ਮੈਨੂੰ ਮਕਾਨ ਮਾਲਕਾਂ ਨੇ ਵੀ ਸਾਰਾ ਕੁਝ ਦੱਸਤਾ, ਵੀ ਤੂੰ ਸਿਆਣੀ ਬਣ ਜਾ, ਆਪਣਾ ਇੱਕ ਛੋਟਾ ਜਿਹਾ ਬੇਟਾ ਵੀ ਉਹਦੀ ਜ਼ਿੰਦਗੀ ਖਰਾਬ ਹੋ ਜਾਊਗੀ, ਜੋ ਕੁਝ ਹੋ ਗਿਆ ਹਵਾ ਗਿਆ, ਸਭ ਗੱਲਾਂ ਛੱਡ ਦੇ, ਆ ਜਾ ਆਪਾਂ ਘਰ ਵਸਾ ਲਈਏ। ਕਹਿੰਦੀ ਅੱਗੋਂ ਮੈਨੂੰ ਕੋਈ ਤੂੰ ਮੇਰੇ ਤੇ ਡਾਊਟ ਕਰਦਾ ਸ਼ੱਕ। ਅੱਗੋਂ ਕਹਿੰਦਾ ਮੈਨੂੰ ਕਿ ਤੂੰ ਤਾਂ ਇੱਕ ਹੋਰ ਹੀ ਗੱਲਾਂ ਕਰਿਆ ਕਰੇ। ਕਹਿੰਦਾ ਕਹਿੰਦਾ ਮੈਂ ਆਖਿਆ ਯਾਰ ਕਮਾਲ ਦੀ ਗੱਲ। ਜਦੋਂ ਕਹਿੰਦਾ ਸਾਡੀ ਗੱਲ ਫੋਨ ਤੇ ਵਾਹਵਾ ਵੱਧ ਗਈ ਤਾਂ ਕਹਿੰਦਾ ਉਹਨੇ ਕੰਪਲੇਂਟ ਕਰਤੀ ਪੁਲਿਸ ਨੂੰ ਵੀ ਹਰਾਸਮੈਂਟ, ਵੀ ਮੈਨੂੰ ਹਰਾਸਮੈਂਟ ਕਰਦਾ ਇਹ।
ਕਹਿੰਦਾ ਭਰਾਵਾ ਪੁਲਿਸ ਆਉਂਦੀ, ਮੈਨੂੰ ਚੱਕ ਕੇ ਲੈ ਜਾਂਦੀ ਉੱਥੋਂ। ਜਦੋਂ ਚੱਕ ਕੇ ਲੈ ਜਾਂਦੀ, ਕਹਿੰਦਾ ਅੱਠ ਕੁ ਘੰਟੇ ਮੈਂ ਜੇਲ੍ਹ ਕੱਟਦਾ ਤੇ ਅੱਠ ਘੰਟੇ ਜੇਲ੍ਹ ਕੱਟਣ ਤੋਂ ਬਾਅਦ ਮੈਂ ਬਾਹਰ ਆ ਜਾਂਦਾ। ਬਾਹਰ ਆ ਕੇ ਕਹਿੰਦਾ ਭਰਾਵਾ ਮੈਂ ਸੜਕ ਤੇ ਸੌਂਦਾ, ਗੁਰੂ ਘਰ ਜਾਂਦਾ, ਉੱਥੇ ਰੋਟੀ ਪਾਣੀ ਖਾ ਆਉਂਦਾ, ਲੰਗਰ ਪ੍ਰਸ਼ਾਦਾ ਛਕ ਆਉਂਦਾ। ਕਹਿੰਦਾ ਕਹਿੰਦਾ ਦੋ ਕੁ ਰਾਤਾਂ ਮੈਂ ਕੱਟਦਾ ਔਖਾ ਸੌਖਾ ਕੇ ਆਸੇ ਪਾਸੇ ਰਹਿ ਕੇ। ਕਹਿੰਦਾ ਉਸ ਤੋਂ ਬਾਅਦ ਮੈਂ ਆਪਣੇ ਮਿੱਤਰ ਪਿਆਰਿਆਂ ਕੋਲ ਚਲਾ ਜਾਂਦਾ। ਕਹਿੰਦਾ ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਮੈਂ ਯਾਰਾਂ ਬੇਲੀਆਂ ਕੋਲੇ ਬੈਠਾ ਹੋਣਾ ਰਾਤ ਨੂੰ, ਕਹਿੰਦਾ ਹੁਣ ਨੀਂਦ ਤਾਂ ਕਿੱਥੇ ਆਉਣੀ ਸੀ, ਜਿਹਦੀ ਘਰ ਵਾਲੀ ਆਹ ਕੁਛ ਕਰ ਗਈ ਉਹਨੂੰ ਨੀਂਦ ਕਿੱਥੇ ਆਉਂਦੀ ਹੈ। ਕਹਿੰਦਾ ਮੈਂ ਨਾ ਭਰਾਵਾ ਇਸ ਤਰ੍ਹਾਂ ਟਿਕਟੋਕ ਵੇਖਣ ਡਿਆ ਤੇ ਟਿਕਟੋਕ ਤੇ ਨਾ ਇੱਕ ਦੀ ਰੀਲ ਸਾਹਮਣੇ ਆ ਗਈ ਕਿਸੇ ਮੁੰਡੇ ਦੇ ਨਾਲ। ਕਹਿੰਦਾ ਜਦੋਂ ਰੀਲ ਸਾਹਮਣੇ ਆ ਗਈ ਤੇ ਕਹਿੰਦਾ ਉਹ ਰੀਲ ਮੈਂ ਇਸ ਤਰ੍ਹਾਂ ਪਛਾਣਦੀ ਵੀ ਇਹਦੇ ਨਾਲ ਹੱਥ ਤੇ ਇੱਕ ਛੋਟਾ ਜਿਹਾ ਟੈਟੂ ਬਣਿਆ ਸੀ। ਕਹਿੰਦਾ ਇਹਦਾ ਕਹਿੰਦਾ ਮੂੰਹ ਤਾਂ ਵੀਡੀਓ ਵਿੱਚ ਦਿਸ ਨਹੀਂ ਰਿਹਾ ਸੀਗਾ, ਉਸ ਮੁੰਡੇ ਦੇ ਹੱਥਾਂ 'ਚ ਹੱਥ ਨੇ ਪਾਏ ਤੇ ਕਹਿੰਦਾ ਮੈਂ ਉਹ ਟੈਟੂ ਵੇਖ ਲਿਆ। ਕਹਿੰਦਾ ਭਰਾਵਾ ਜਦੋਂ ਮੈਂ ਉਹ ਟੈਟੂ ਵੇਖ ਲਿਆ ਤੇ ਕਹਿੰਦਾ ਮੈਨੂੰ ਸ਼ੱਕ ਹੋ ਗਿਆ ਵੀ ਇਹ ਵੀਡੀਓ ਮੇਰੀ ਘਰ ਵਾਲੀ ਦੀ ਆ। ਕਹਿੰਦਾ ਚਲੋ ਜੀ ਮੈਂ ਉਹ ਛਾਣਬੀਣ ਕੀਤੀ ਉਹ ਮੁੰਡੇ ਦੀ, ਗਾਂਵ ਦੇ ਜਿਹੜੇ ਫਰੈਂਡ ਫਰੁੰਡ ਬਣੇ ਸੀ, I D ਤੋਂ ਫਰੈਂਡ ਫਰੁੰਡ ਕੱਢੇ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਵੀ ਮੁੰਡਾ ਕਿੱਥੋਂ ਦਾ, ਉਹ ਸਾਰਾ ਪਤਾ ਕੀਤਾ। ਤੇ ਕਹਿੰਦਾ ਮੁੰਡੇ ਦਾ ਮੈਂ ਫੋਨ ਨੰਬਰ ਲਿਆ, ਮੈਂ ਮੁੰਡੇ ਨਾਲ ਗ- ਗੱਲਬਾਤ ਫੋਨ ਤੇ ਕੀਤੀ ਵੀ ਮਿੱਤਰਾ ਤੂੰ ਟਲ ਜਾ, ਵੀ ਜਿਹੜੀ ਤੇਰੇ ਨਾਲ ਤੁਰੀ ਫਿਰਦੀ ਹੈ ਮੇਰੀ ਘਰ ਵਾਲੀ ਆ, ਤੂੰ ਇਹ ਕੰਮ ਤੋਂ ਪਿੱਛੇ। ਉਹ ਕਹਿੰਦਾ ਮੰਨੇ ਨਾ, ਕਹਿੰਦਾ ਨਹੀਂ ਮੇਰੇ ਤਾਂ ਮੰਨੇ ਨਾ, ਕਹਿੰਦਾ ਪੈਰਾਂ ਤੇ ਪਾਣੀ ਨਾ ਪੈਣ ਦੇਵੇ। ਕਹਿੰਦਾ ਮੈਂ ਫੇਰ ਆਪਦੀ ਘਰ ਵਾਲੀ ਨੂੰ ਫੋਨ ਕੀਤਾ ਵੀ ਤੂੰ ਨਾ ਜਿੱਥੇ ਖੇਹ ਖਾਂਦੀ ਫਿਰਦੀ ਮੈਨੂੰ ਸਭ ਪਤਾ ਲੱਗੀ ਜਾਂਦਾ, ਤਾਂ ਟਲ ਜਾ। ਕਹਿੰਦਾ ਅੱਗੋਂ ਫੋਨ ਤੇ ਉਹ ਉਲਟ ਸਿੱਧਾ ਬੋਲੀ ਜਾਵੇ ਤੇ ਪਿੱਛੋਂ ਮੁੰਡਾ ਵੀ ਬੋਲੇ ਤੇ ਕਹਿੰਦਾ ਮੈਨੂੰ ਮਾੜੀ ਮਾੜੀ ਆਵਾਜ਼ ਸੁਣ ਗਈ। ਕਿ ਮੈਂ ਕਿਹਾ ਵੀ ਜਿਹੜਾ ਤੇਰੇ ਪਿੱਛੇ ਬੋਲਣਾ ਤੂੰ ਉਹਦੇ ਨਾਲ ਮੇਰੀ ਗੱਲ ਕਰਾ ਦੇ। ਤੇ ਕਹਿੰਦੀ ਇਹ ਮੇਰਾ ਜਸਟ ਫਰੈਂਡ ਆ, ਤੂੰ ਗਲ- ਗਲਤ ਸੋਚਦਾ, ਜੇ ਆ ਉਹ ਆ। ਕਹਿੰਦਾ ਜੇ ਤੇਰਾ ਜਸਟ ਫਰੈਂਡ ਆ ਤੇ ਫਿਰ ਤੂੰ ਮੇਰੇ ਨਾਲ ਆ ਕੇ ਰਹਿ ਨਾ, ਕੋਈ ਚੱਕਰ ਨਹੀਂ, ਫਿਰ ਜੇ ਤੇਰਾ ਜਸਟ ਫਰੈਂਡ ਆ ਤਾਂ ਰਹਿ ਜਾ, ਨਾਲੇ ਵਿਆਹ ਤੋਂ ਬਾਅਦ ਕਿਹੜੇ ਫਰੈਂਡ ਹੁੰਦੇ ਆ। ਕਹਿੰਦਾ ਚਲੋ ਜੇ ਮੁੰਡਾ ਵੀ ਮੇਰੇ ਨਾਲ ਫੋਨ ਤੇ ਗੱਲ ਉਹਦੇ ਨਹੀਂ ਬਾਈ ਸਾਡੀ ਜਸਟ ਫਰੈਂਡ ਆ। ਕਹਿੰਦਾ ਹੌਲੀ ਸਾਡੀ ਫੋਨ ਤੇ ਗੱਲਬਾਤ ਕੀਤੀ, ਤੂੰ ਸਾਡਾ ਕਦੇ ਗਾਲਾਂ ਗੂਲਾਂ ਤੇ ਉਹ ਮੈਨੂੰ ਗਾਲਾਂ ਕੱਢਣ ਲੱਗ ਗਿਆ, ਮੈਂ ਉਹਨੂੰ ਗਾਲਾਂ ਕੱਢਣ ਲੱਗ ਗਿਆ। ਕਹਿੰਦਾ ਮੈਨੂੰ ਚੱਕ ਕੇ ਫੇਰ ਕੰਪਲੇਂਟ ਪਾਤੀ ਭਰਾਵਾ, ਪੁਲਿਸ ਫਿਰ ਚੱਕ ਕੇ ਲੈ ਗਈ ਮੈਨੂੰ। ਕਹਿੰਦਾ ਫਿਰ ਚੱਕ ਕੇ ਲੈ ਗਈ, ਫਿਰ ਮੈਂ ਬਾਰਾਂ ਘੰਟੇ ਦੀ ਜੇਲ੍ਹ ਕੱਟੀ। ਬਾਰਾਂ ਘੰਟੇ ਜੇਲ੍ਹ ਕੱਟਣ ਤੋਂ ਬਾਅਦ ਕਹਿੰਦਾ ਫਿਰ ਮੈਂ ਬਾਹਰ ਆਉਣਾ ਦੇ ਨਾਲ ਕਹਿੰਦਾ ਮੇਰੇ ਤੇ ਪਾਬੰਦੀ ਲਾ ਦਿੱਤੀ ਜਾਂਦੀ ਹੈ ਵੀ ਤੂੰ ਇਸ ਕੁੜੀ ਤੋਂ ਇੱਕ ਕਿਲੋਮੀਟਰ ਦੇ ਦਾਇਰੇ 'ਚ ਦੂਰ ਰਹਿਣਾ, ਤੂੰ ਇਹਨੂੰ ਕੋਈ ਕਾਲ ਨਹੀਂ ਕਰ ਸਕਦਾ, ਕੋਈ ਇਹਨੂੰ ਮੈਸੇਜ ਨਹੀਂ ਕਰ ਸਕਦਾ, ਕੁਛ ਨਹੀਂ ਕਰ ਸਕਦਾ। ਕਹਿੰਦਾ ਚਲੋ ਹੁਣ ਕੇਸ ਚੱਲ ਪਿਆ। ਕਹਿੰਦਾ ਹੁਣ ਉਹ ਇੱਕੋ ਗੱਲ ਕਹਿੰਦੀ ਆ ਵੀ ਤੂੰ ਚੁੱਪ ਕਰਕੇ ਪੰਜਾਬ ਮੁੜ ਜਾ, ਜੇ ਤੂੰ ਸੌਖਾ ਰਹਿਣਾ ਤਾਂ, ਜੇ ਤੂੰ ਇੱਥੇ ਰਿਹਾ ਤਾਂ ਤੈਨੂੰ ਮੈਂ ਅਸੀਂ ਇੱਥੇ ਰਹਿਣ ਨਹੀਂ ਦੇਣਾ। ਕਹਿੰਦਾ ਦੋਵਾਂ ਨੇ ਇੱਕੋ ਜਿੱਦ ਫੜੀ ਆ। ਕਹਿੰਦਾ ਹੁਣ ਉਹ ਕਹਿੰਦੀ ਬਸ ਤੂੰ ਪੰਜਾਬ ਮੁੜ ਜਾ ਜੇ ਮੇਰੇ ਤੋਂ ਖਹਿੜਾ ਛਡਾਉਣਾ ਤਾਂ। ਕਹਿੰਦਾ ਮੈਂ ਕਿਹਾ ਮੈਨੂੰ ਤਲਾਕ ਦੇ ਦੇ, ਤੂੰ ਆਪਦੇ ਘਰ ਤੇ ਮੈਂ ਆਪਦੇ ਘਰ। ਕਹਿੰਦਾ ਉਹ ਕਹਿੰਦੀ ਮੈਂ ਤੈਨੂੰ ਤਲਾਕ ਨਹੀਂ ਦੇਣਾ, ਨਾ ਨਾ ਕਹਿੰਦੀ ਤਲਾਕ ਨਹੀਂ ਦੇਣਾ, ਤੂੰ ਪੰਜਾਬ ਜਾਏਂਗਾ ਤਾਂ ਮਤਲਬ ਪੰਜਾਬ ਜਾਏਂਗਾ, ਤੈਨੂੰ ਇੱਥੇ ਰਹਿਣ ਨਹੀਂ ਦੇਣਾ। ਕਹਿੰਦਾ ਇੱਕੋ ਜਿੱਦ ਤੁਹਾਡੀ ਵੀ ਤੈਨੂੰ ਇੱਥੋਂ ਡਿਪੋਰਟ ਕਰਾਉਣਾ ਹੀ ਕਰਾਉਣਾ। ਕਹਿੰਦਾ ਬਾਈ ਹੁਣ ਤੂੰ ਆਪ ਸੋਚ ਲੈ ਵੀ ਜਿਹੜੀ ਜਨਾਨੀ ਆਪਦੇ ਜਵਾਕ ਦੀ ਨਹੀਂ ਬਣੀ, ਕਹਿੰਦਾ ਉਹ ਮੇਰੀ ਤਾਂ ਕਿੱਥੋਂ ਬਣ ਜੂਗੀ। ਇਹ ਗੱਲ ਬਿਲਕੁਲ ਸੱਚ ਆ ਵੀ ਜਿਹੜੀ ਔਰਤ ਆਪਦੀ ਔਲਾਦ ਦੀ ਨਹੀਂ ਬਣ ਸਕਦੀ, ਉਹ ਘਰ ਵਾਲੀ ਦੀ ਕਿੱਥੋਂ ਬਣ ਜੂਗੀ ਬਾਈ। ਤੇ ਮੈਂ ਇਸ ਗੱਲ ਦੀ ਵੀ ਗਰੰਟੀ ਕਰਦਾ ਵੀ ਜਿਹੜੇ ਮੁੰਡੇ ਨਾਲ ਉਹ ਖੇਹ ਖਾਂਦੀ ਫਿਰਦੀ ਆ, ਜਿਹੜੇ ਮੁੰਡੇ ਨਾਲ ਉਹ ਤੁਰੀ ਫਿਰਦੀ ਆ, ਉਹ ਮੁੰਡੇ ਨੇ ਵੀ ਉਹਦੇ ਨਾਲ ਵਿਆਹ ਨਹੀਂ ਕਰਾਉਣਾ। ਉਸੇ ਮੁੰਡੇ ਨੇ ਉਹਦਾ ਬ੍ਰੇਨ ਵਾਸ਼ ਕੀਤਾ ਵੀ ਤੂੰ ਤਲਾਕ ਨਾ ਲੈ, ਵੀ ਇਹਦੇ ਕੋਲੋਂ ਤਲਾਕ ਨਾ ਲੈ। ਉਹਨੂੰ ਪਤਾ ਵੀ ਜਿਹਨੇ ਤਲਾਕ ਲੈ ਲਿਆ ਤੇ ਮੇਰੇ ਪੱਲੇ ਪਊਗੀ ਇਹ।
ਹੁਣ ਉਸ ਕੁੜੀ ਦਾ ਉਹਨੇ ਬ੍ਰੇਨ ਵਾਸ਼ ਕੀਤਾ ਆ ਮੁੰਡੇ ਨੇ ਜਿਹੜਾ ਨਾਲ ਰਹਿੰਦਾ। ਉਹ ਅਜੇ ਮੁੰਡਾ ਬਾਈਆਂ ਤੇਈਆਂ ਸਾਲਾਂ ਦਾ, ਇਹ ਤੀਹ ਬੱਤੀ ਸਾਲਾਂ ਦੀ ਆ। ਪਹਿਲੀ ਗੱਲ ਤਾਂ ਇਹਨੂੰ ਸ਼ਰਮ ਚਾਹੀਦੀ ਆ ਵੀ ਤੂੰ ਇੱਕ ਨਿਆਣਾ ਜਿਹਾ ਮੁੰਡਾ ਪੱਟ ਕੇ ਉਹਦੇ ਨਾਲ ਤੁਰੀ ਫਿਰਦੀ, ਮਾੜੀ ਮੋਟੀ ਸ਼ਰਮ ਕਰ। ਪਰ ਇਹਨੇ ਸ਼ਰਮ ਵੇਚ ਕੇ ਖਾ ਲਈ। ਬਾਈ ਆਪਾਂ ਗੱਲ ਕਰਦੇ ਆਂ, ਜੇ ਉਹ ਮੁੰਡਾ ਮੇਰੀ ਵੀਡੀਓ ਦੇਖ ਰਿਹਾ ਹੋਵੇ, ਬਾਈ ਜਿਹੜੀ ਜਨਾਨੀ ਨੇ ਪਹਿਲਾਂ ਲਵ ਮੈਰਿਜ ਕਰਾਈ, ਚੱਲ ਲਵ ਮੈਰਿਜ ਖੂਹ 'ਚ ਪਵੇ ਯਾਰ, ਜਿਹੜੀ ਜਨਾਨੀ ਨੇ ਢਿੱਡੋਂ ਜੰਮ ਕੇ ਆਪਦੇ ਪੁੱਤ ਨੂੰ ਛੱਡਤਾ, ਆਪਦੇ ਘਰ ਵਾਲੇ ਨੂੰ ਛੱਡਤਾ, ਤੇ ਤੈਨੂੰ ਛੱਡਣਾ ਕਿੱਡੀ ਕੁ ਔਖੀ ਗੱਲ ਆ। ਪਤਾ ਸ਼ਾਇਦ ਉਹਨੂੰ ਵੀ ਇਸ ਗੱਲ ਦਾ ਹੋਊਗਾ, ਪਰ ਉਹਨੂੰ ਐਂ ਆ ਵੀ ਆਪਾਂ ਤਾਂ ਨਜ਼ਾਰੇ ਲੈਣੇ, ਚਾਰ ਦਿਨ ਨਜ਼ਾਰੇ ਲੈ ਕੇ ਤੂੰ ਕੌਣ ਤੇ ਮੈਂ ਕੌਣ, ਰਾਤ ਗਈ ਤੇ ਬਾਤ ਗਈ, ਮੁੜ ਕੇ ਕਹਿੰਦੇ ਚਾਰ ਦਿਨ ਸ਼ੌਂਕ ਦੇ ਤੇ ਮੁੜ ਕੇ ਉਹੀ ਕੁੱਤੇ ਭੌਂਕਦੇ। ਹੁਣ ਮੁੰਡਾ ਕਹਿੰਦਾ ਬਈ ਤੀਹ ਪੈਂਤੀ ਲੱਖ ਰੁਪਏ ਦੀਆਂ ਫੀਸਾਂ ਮੈਂ ਭਰੀਆਂ, ਟਿਕਟਾਂ ਇਹਦੀਆਂ ਕਰਾਈਆਂ, ਕਹਿੰਦਾ ਬਈ ਮੇਰੇ ਕੋਲੇ ਪੈਂਤੀ ਲੱਖ ਦਾ ਪ੍ਰੂਫ ਪਏ ਆ, ਜਮਾਂ ਪ੍ਰੂਫ, ਲਿਖਤੀ ਪ੍ਰੂਫ, ਤੇ ਬਾਕੀ ਜਿਹੜਾ ਸ਼ਾਪਿੰਗਾਂ ਸ਼ੂਪਿੰਗਾਂ ਦੇ ਉਹਨਾਂ ਪਰਾਂ ਲਿਖ, ਕਹਿੰਦਾ ਉਹ ਤਾਂ ਕਦੇ ਗਿਣੇ ਨਹੀਂ, ਕਹਿੰਦਾ ਮੈਂ ਕਿੰਨੇ ਕੁ ਲੱਗ ਗਏ। ਕਹਿੰਦਾ ਬਾਈ ਹੁਣ ਦੇਖ ਲੈ, ਹੁਣ ਇਸ ਟਾਈਮ ਤੇ ਕਹਿੰਦਾ ਮੇਰਾ ਬੱਚਾ ਛੇ ਸਾਲਾਂ ਦਾ ਹੋ ਗਿਆ, ਨਾ ਉਹਨੂੰ ਮਾਂ ਦਾ ਪਿਆਰ ਮਿਲਿਆ, ਨਾ ਉਹਨੂੰ ਪਿਓ ਦਾ ਮਿਲਿਆ। ਕਹਿੰਦਾ ਮਾਂ ਨੇ ਤਾਂ ਚੱਲ ਪਿਆਰ ਦੇਣਾ ਹੀ ਕੀ ਸੀਗਾ ਹਨਾ। ਕਹਿੰਦਾ ਮੈਨੂੰ ਵੀ ਹੁਣ ਐਂ ਸੀਗਾ ਵੀ ਮੈਂ ਇੱਕ ਵਾਰੀ ਕੈਨੇਡਾ ਪਹੁੰਚ ਜਾਂ, ਵੀ ਇੰਨਾ ਪੈਸਾ ਲਾਇਆ ਹਨਾ, ਵੀ ਇੱਕ ਵਾਰੀ ਮੈਂ ਕੈਨੇਡਾ ਪਹੁੰਚ ਜਾਂ, ਨਹੀਂ ਤੇ ਉਹ ਪੈਸੇ ਨਾਲ ਵੀ ਰੋਟੀ ਨਹੀਂ ਸਾਨੂੰ ਤਾਂ ਨਸੀਬ ਹੋਣੀ ਸੀ ਜੇ ਅਸੀਂ ਇੱਥੇ ਰਹਿ ਗਏ ਤਾਂ ਹਨਾ। ਕਹਿੰਦਾ ਬਾਈ ਹੁਣ ਬਸ ਉਹ ਕੇਸ ਤੇ ਜਿੰਨੇ ਪੈਸੇ ਕਮਾਉਣਾ ਓਨੇ ਉਹ ਕੇਸ ਤੇ ਲੱਗੀ ਜਾਂਦੇ, ਜਿੰਨੇ ਪੈਸੇ ਕਮਾਉਣਾ ਉਹ ਕੇਸ ਤੇ ਲੱਗੀ ਜਾਂਦੇ। ਤੇ ਕਹਿੰਦਾ ਬਸ ਜਦੋਂ ਉਹ ਕੇਸ ਨਿਬੜ ਗਿਆ ਆਪਾਂ ਕਹਿੰਦਾ ਪੰਜਾਬ ਆ ਜਾਣਾ। ਕਹਿੰਦਾ ਕਹਿੰਦਾ ਮੇਰਾ ਉੱਥੇ ਬੇਟਾ, ਮੈਂ ਆਪਦੇ ਬੇਟੇ ਨੂੰ ਨਹੀਂ ਛੱਡ ਸਕਦਾ ਕਿਸੇ ਵੀ ਕੀਮਤ ਤੇ। ਕਹਿੰਦਾ ਉਹ ਤਾਂ ਚੱਲ ਜਿਹੋ ਜਿਹੀ ਨਿਕਲੀ ਦਗੇਬਾਜ਼ ਨਿਕਲੀ, ਕਹਿੰਦਾ ਬਾਈ ਹੁਣ ਮੈਂ ਥੋੜ੍ਹਾ ਦਗੇਬਾਜ਼ ਨਿਕਲਣਾ। ਕਹਿੰਦਾ ਮੈਂ ਹੁਣ ਬਈ ਜਦੋਂ ਕਈ ਵਾਰ ਇਕੱਲਾ ਬੈਠਾ ਹੁੰਦਾ, ਕਹਿੰਦਾ ਰਾਤ ਨੂੰ ਨਾ ਕਈ ਕਈ ਵਾਰੀ ਮੇਰਾ ਕਾਲਜਾ ਪਾੜ ਜਾਂਦਾ ਗੱਲ ਸੋਚ ਕੇ ਵੀ ਕੱਲ੍ਹ ਨੂੰ ਜਦੋਂ ਮੇਰਾ ਪੁੱਤ ਜਵਾਨ ਹੋਇਆ ਤੇ ਮੇਰੇ ਪੁੱਤ ਨੂੰ ਸਮਾਜ ਦੇ ਵਿੱਚ ਲੋਕ ਕੀ ਕਹਿਣਗੇ ਵੀ ਤੇਰੀ ਮਾਂ ਬਾਹਰ ਗਈ ਸੀ ਉੱਥੇ ਕਿਸੇ ਨਾਲ ਨਿਕਲ ਗਈ, ਜਾਂ ਤੇਰੀ ਮਾਂ ਨੇ ਬਾਹਰ ਜਾ ਕੇ ਹੋਰ ਖਸਮ ਕਰ ਲਿਆ। ਕਹਿੰਦਾ ਬਾਈ ਮੈਨੂੰ ਇਹ ਗੱਲਾਂ ਬੜਾ ਡਿਸਟਰਬ ਕਰਦੀਆਂ ਨੇ ਵੀ ਲੋਕੀ ਮਿਹਣੇ ਮਾਰਨਗੇ ਮੇਰੇ ਪੁੱਤ ਨੂੰ ਵੱਡੇ ਹੋਏ ਨੂੰ ਵੀ ਤੂੰ ਕੀ ਗੱਲ ਕਰਦਾ ਓਏ, ਤੇਰੀ ਮਾਂ ਤਾਂ ਉੱਥੇ ਬਾਹਰ ਗਈ ਸੀ ਕਿਸੇ ਹੋਰ ਖਸਮ ਨਾਲ ਤੁਰੀ ਫਿਰਦੀ ਸੀ ਉੱਥੇ। ਕਹਿੰਦਾ ਉਸ ਤੋਂ ਬਾਅਦ ਮੈਂ ਆਪਦੇ ਸਹੁਰੇ ਨਾਲ ਗੱਲਬਾਤ ਕੀਤੀ, ਕਹਿੰਦਾ ਭਰਾਵਾ ਉਹਨਾਂ ਨੇ ਵੀ ਮੈਨੂੰ ਕੋਈ ਬਾਂਹ ਨਹੀਂ ਫੜਾਈ। ਸਹੁਰੇ ਨੇ ਕਹਿੰਦੇ ਵੀ ਤੂੰ ਲਵ ਮੈਰਿਜ ਕਰਾਈ, ਤੂੰ ਜਾਣੇ ਤੇ ਉਹ ਜਾਣੇ, ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ। ਤੇ ਹੁਣ ਇਹ ਉਹ ਬਾਈ ਕਹਿੰਦਾ ਵੀ ਤੂੰ ਨਾ ਇਹ ਵੀਡੀਓ ਪਾਈ ਜ਼ਰੂਰ, ਮੇਰੀ ਹੱਡ ਬੀਤੀ ਜ਼ਰੂਰ ਪਾਈ, ਤੇ ਜੇ ਕਿਸੇ ਨੂੰ ਕਹਿੰਦਾ ਕੋਈ ਸ਼ੱਕ ਹੋਇਆ, ਵਹਿਮ ਹੋਇਆ ਤਾਂ ਉਹ ਮੇਰੇ ਨਾਲ ਮੈਸੇਂਜਰ ਤੇ ਬਾਈ ਮੈਨੂੰ ਨੰਬਰ ਮੈਸੇਜ ਕਰ ਦਿਓ ਤੇ ਮੈਂ ਬਾਈ ਦਾ ਨੰਬਰ ਦੇ ਦੂੰਗਾ, ਸਿੱਧੀ ਉਹ ਬਾਈ ਨਾਲ ਗੱਲ ਕਰ ਲਿਓ। ਮੈਂ ਜਦੋਂ ਵੀ ਕੋਈ ਵੀ ਵੀਡੀਓ ਪਾਉਣਾ ਹੁੰਦਾ ਬਾਈ, ਉਹਨਾਂ ਬੰਦਿਆਂ ਦੇ ਮੇਰੇ ਕੋਲੇ ਕੰਟੈਕਟ ਨੰਬਰ ਹੁੰਦੇ ਆ, ਪਰ ਮੈਂ ਉਹਨਾਂ ਦੀ ਐਡਰੈਸ ਤੇ ਉਹਨਾਂ ਦਾ ਨਾਮ ਗੁਪਤ ਰੱਖਦਾ ਹੁੰਦਾ, ਕਿਉਂਕਿ ਬਾਈ ਮੈਂ ਨਹੀਂ ਚਾਹੁੰਦਾ ਕਿ ਕਿਸੇ ਦਾ ਕੋਈ ਨਿਬੜਿਆ ਨਿਬੜਾਇਆ ਰੌਲਾ ਦੁਬਾਰਾ ਜਾਗ ਪਏ ਹਨਾ। ਮੇਰੀ ਵੀਡੀਓ ਕਰਕੇ ਕਿਸੇ ਬੰਦੇ ਦਾ ਕੋਈ ਮੰਨ ਲਓ ਉੱਨੀ ਇੱਕੀ ਕਿਸੇ ਬੰਦੇ ਨਾਲ ਹੋ ਜਾਏ ਤਾਂ ਉਸ ਚੀਜ਼ ਦਾ ਕੌਣ ਜ਼ਿੰਮੇਵਾਰ ਹੋਊਗਾ ਹਨਾ। ਇਸ ਕਰਕੇ ਅਸੀਂ ਮੰਨ ਲਓ ਸਾਰੇ ਐਡਰੈਸ, ਸਾਰੇ ਨਾਮ ਗੁਪਤ ਰੱਖਦੇ ਹਾਂ ਬਾਈ। ਤੇ ਹੱਡ ਬੀਤੀ ਪਾਉਣ ਦਾ ਮਤਲਬ ਇਹ ਹੁੰਦਾ ਵੀ ਇੱਕ ਬੰਦੇ ਨਾਲ ਧੋਖਾ ਹੋ ਗਿਆ, ਗਾਂਹ ਕੋਈ ਬਚ ਜੇ, ਗਾਂਹ ਕੋਈ ਸਿਆਣਾ ਬਣ ਜੇ। ਮੇਰਾ ਵੀਡੀਓ ਪਾਉਣ ਦਾ ਮਕਸਦ ਇਹੀ ਹੁੰਦਾ ਵੀ ਜੇ ਮੇਰੀ ਵੀਡੀਓ ਦੇਖ ਕੇ ਕਿਸੇ ਦੋ ਘਰ ਵੀ ਉੱਜੜਨ ਤੋਂ ਬਚ ਗਏ ਤਾਂ ਬਹੁਤ ਵੱਡੀ ਗੱਲ ਆ ਬਾਈ।